ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਆਪਾਂ ਜੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਮਰ ਦੇ ਲਈ ਸੂਟਸ। ਇਹਨਾਂ ਤੇ ਤੁਸੀਂ ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ ਤੇ ਵਿਦਆਊਟ ਐਮਬ੍ਰੋਇਡਰੀ ਵੀ ਆਪਣੇ ਤੋਂ ਪਰਚੇਜ਼ ਕਰ ਸਕਦੇ ਹੋ, with stitching and without stitching we purchase ਕਰ ਸਕਦੇ ਹੋ। ਠੀਕ ਹੈ ਜੀ, ਜਿਹੜੇ ਵਿਊਅਰਸ ਆਪਾਂ ਨੂੰ ਫਸਟ ਟਾਈਮ ਦੇਖ ਰਹੇ ਉਹਨਾਂ ਨੂੰ ਦੱਸ ਦਿੰਦੇ ਹਾਂ, ਅਸੀਂ ਸਰਵ ਕਰਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸਾਡਾ ਸੂਟ ਤੁਹਾਨੂੰ ਪਸੰਦ ਆਉਂਦਾ, ਜੋ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਉਸ ਦੇ ਉੱਪਰ ਤੁਸੀਂ WhatsApp message ਕਰ ਸਕਦੇ ਹੋ। ਠੀਕ ਹੈ ਜੀ, ਫਸਟ ਸੂਟ ਇਹ ਵਾਲਾ, ਇਹ ਮਨਚਲੀ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਨਾ ਬਹੁਤ ਹੀ ਸੌਫਟ ਸਟੱਫ ਹੁੰਦਾ ਹੈ। ਇਹ ਇੱਕ ਜਾਰਜੱਟ ਦਾ ਆਪਾਂ ਅਲਟਰਨੇਟਿਵ ਕਹਿ ਸਕਦੇ ਹਾਂ। ਇਸ ਤਰ੍ਹਾਂ ਦੇ ਨਾਲ ਲਾਈਨਿੰਗ ਲੱਗ ਕੇ ਬਣੇਗਾ, ਫਲੋ ਬਹੁਤ ਅੱਛਾ ਹੁੰਦਾ ਇਹਦਾ। ਅਗਰ ਤੁਸੀਂ ਸ਼ਰਾਰਾ ਬਣਾਉਣਾ ਚਾਹੁੰਦੇ ਹੋ ਨਾ ਤਾਂ ਬਹੁਤ ਸੋਹਣਾ ਸ਼ਰਾਰਾ ਬਣਦਾ ਇਸ ਦਾ। ਠੀਕ ਹੈ ਜੀ, ਇਸ ਤੇ ਆਪਾਂ ਤੁਹਾਨੂੰ ਕਲਰਸ ਦਿਖਾਵਾਂਗੇ। ਹਾਂਜੀ, ਅੱਗੇ ਹੈ ਮਹਿਰੂਨ ਕਲਰ। ਇਸ ਤਰ੍ਹਾਂ ਦਾ, ਜਿਸ ਤਰ੍ਹਾਂ ਆਪਾਂ ਤੁਹਾਨੂੰ ਟੂ ਟੋਨ ਸਿਲਕ ਦਿਖਾਉਂਦੇ ਹੁੰਦੇ ਸੀ ਨਾ, ਤੇ ਉਸ ਦੇ ਵਿੱਚ ਇੱਕ ਥੋੜ੍ਹੀ ਜਿਹੀ ਜਿੱਦਾਂ ਪਰਛਾਈ ਪੈਂਦੀ ਹੁੰਦੀ ਸੀ, ਉਸੇ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਬਲੈਕ ਇੱਥੇ ਤੁਹਾਨੂੰ ਥ੍ਰੈਡ ਦਿਖਾਈ ਦੇ ਰਿਹਾ ਜਿਹੜਾ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਇਹ ਮਹਿਰੂਨ ਦੇ ਵਿੱਚੋਂ ਥੋੜ੍ਹੀ ਜਿਹੀ ਬਲੈਕ ਦੀ ਝਲਕ ਹੈ। ਇਹ ਵੀ ਬਹੁਤ ਪਿਆਰਾ ਸੂਟ ਹੈ, ਪਾਰਟੀ ਵੀਅਰ ਸੂਟਸ ਨੇ ਜੀ, ਤੁਸੀਂ ਆਰਾਮ ਨਾਲ ਫੰਕਸ਼ਨਸ ਦੇ ਉੱਪਰ ਸਮਰ ਦੇ ਵਿੱਚ ਵੇਅਰ ਕਰ ਸਕਦੇ ਹੋ। ਇਹ ਵੀ ਬਹੁਤ ਪਿਆਰਾ ਕਲਰ ਹੈ। ਇਸ ਦੇ ਵਿੱਚ ਨਾ ਬੜੇ ਵਧੀਆ ਯੂਨੀਕ ਜਿਹੇ ਕਲਰਸ ਆਉਂਦੇ, ਜਿੱਦਾਂ ਜਾਰਜੱਟ ਦੇ ਵਿੱਚ ਆਪਾਂ ਨੂੰ ਕਾਮਨ ਕਲਰਸ ਮਿਲਦੇ ਨੇ, ਇਸ ਦੇ ਕਲਰਸ ਹੁੰਦੇ ਨੇ ਜਿਹੜੇ ਅਲੱਗ ਹੀ ਚਾਰਟ ਹੁੰਦਾ ਤੇ ਬਹੁਤ ਪਿਆਰੇ ਕਲਰਸ ਹੁੰਦੇ ਨੇ। ਕਲਰ ਇਸ ਦੇ ਵਿੱਚ ਨਾ ਸਾਰੇ ਇੱਕ ਤੋਂ ਵੱਧ ਇੱਕ ਆਉਂਦੇ ਆ, ਬਹੁਤ ਸੋਹਣੇ ਆ। ਇਹ ਵਾਲਾ ਹੈਗਾ ਜਿਹੜਾ ਲੈਮਨ ਸ਼ੇਡ ਹੈ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਬਹੁਤ ਹੀ ਪਿਆਰਾ ਕਲਰ ਹੈ ਇਹ ਵਾਲਾ ਵੀ। ਮਸ਼ੀਨ ਐਮਬ੍ਰੋਇਡਰੀ ਹੋਈ ਵੀ ਬਹੁਤ ਸੋਹਣੀ ਲੱਗਦੀ ਹੈ, ਹੈਂਡ ਐਮਬ੍ਰੋਇਡਰੀ ਵੀ ਇਸ ਦੇ ਉੱਪਰ ਬਹੁਤ ਸੋਹਣੀ ਲੱਗਦੀ, ਜਿੱਦਾਂ ਸਾਰੇ ਕਲਰਸ ਹੀ ਇਸ ਦੇ ਉੱਪਰ ਉੱਠਣਗੇ। ਇਹ ਵੀ ਬਹੁਤ ਸੋਹਣਾ ਕਲਰ ਹੈ। ਇੱਕ ਥ੍ਰੈਡ ਦੇ ਨਾਲ ਵੀ ਐਮਬ੍ਰੋਇਡਰੀ ਕਰਵਾ ਸਕਦੇ ਹੋ ਤੁਸੀਂ ਤੇ ਬਾਕੀ ਹੋਰ ਕਲਰਸ ਵੀ ਇਸ ਦੇ ਉੱਪਰ ਉੱਠ ਜਾਣੇ ਆ। ਪੈਰਟ ਟੋਨ ਦੇ ਵਿੱਚ ਹੈ ਜੀ, ਥੋੜ੍ਹੀ ਜਿਹੀ ਬਲੈਕ ਕਲਰ ਦੀ ਇਸ ਦੇ ਵਿੱਚ ਹੈਗੀ ਆ ਜਿਹੜਾ ਸ਼ੈਡੋ ਪੈਂਦਾ। ਹਾਂਜੀ, ਅੱਗੇ ਵਾਲਾ ਪੀਚ ਕਲਰ ਇਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ, ਜਿਹੜਾ ਥੋੜ੍ਹਾ ਜਿਹਾ ਦੂਸਰੇ ਕਲਰ ਦੀ ਜਿਹੜੀ ਟੋਨ ਆਉਂਦੀ ਹੈ। ਹਾਂਜੀ, ਤੇ ਇਹ ਹੈ ਗੋਲਡਨ ਸ਼ੇਡ, ਇੱਥੋਂ ਤੁਸੀਂ ਦੇਖ ਸਕਦੇ ਹੋ ਆਫ ਵਾਈਟ ਦੇ ਵਿੱਚੋਂ ਗੋਲਡਨ ਦਾ ਹੈਗਾ ਜਿਹੜੀ ਉਹ ਝਲਕ ਪੈਂਦੀ ਹੈ। ਠੀਕ ਹੈ ਜੀ, ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਕਲਰ ਆਪਣੇ ਲਈ ਸਿਲੈਕਟ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਾਟਨ ਦਾ ਸਟੱਫ। ਅੱਗੇ ਇਹ ਵਾਲਾ ਬਲੈਕ ਕਲਰ ਹੈ। ਠੀਕ ਹੈ, ਇਹ ਥੋੜ੍ਹਾ ਜਿਹਾ ਜਾਰਜੱਟ ਦੇ ਵਿੱਚ ਜਿੱਦਾਂ ਮੈਟ ਲੁੱਕ ਹੁੰਦੀ ਹੈ ਜੀ, ਉਸ ਤੋਂ ਡਿਫਰੈਂਟ ਬਲੈਕ ਕਲਰ ਹੁੰਦਾ ਇਸ ਦਾ। ਠੀਕ ਹੈ, ਇਹ ਗ੍ਰੇਸਫੁਲ ਸਟੱਫ ਹੁੰਦਾ, ਜਿੱਦਾਂ ਜਾਰਜੱਟ ਦੀ ਥੋੜ੍ਹੀ ਮੈਟ ਲੁੱਕ ਆਪਾਂ ਤੁਹਾਨੂੰ ਦੱਸਿਆ, ਇਹਦੀ ਗ੍ਰੇਸਫੁਲ ਲੁੱਕ ਹੁੰਦੀ ਹੈ। ਅਗਰ ਤੁਸੀਂ ਉਸ ਦੇ ਵਿੱਚ ਸਟੱਫ ਇੱਦਾਂ ਚਾਹੁੰਦੇ ਹੋ ਸਮਰ ਦੇ ਵਿੱਚ ਵੇਅਰ ਕਰਨ ਦੇ ਲਈ ਜਿਹੜਾ ਗ੍ਰੇਸਫੁਲ ਹੋਵੇ, ਪਾਰਟੀ ਵੀਅਰ ਲੱਗੇ, ਤਾਂ ਇਹ ਵਾਲਾ ਸਟੱਫ ਹੈ ਜਿਹੜਾ ਉਹ ਬੈਸਟ ਹੈ। ਹਾਂਜੀ, ਇਹ ਬਰਾਸੋ ਕਾਟਨ ਹੈ ਜੀ। ਲਾਸਟ ਈਅਰ ਵੀ ਆਪਾਂ ਇਹ ਵਾਲੇ ਸੂਟ ਸੇਲ ਕੀਤੇ ਸੀ ਤੇ ਇਸ ਵਾਰ ਤਾਂ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ।
ਇਸ ਤਰ੍ਹਾਂ ਦੇ ਨਾਲ ਲਾਈਨਿੰਗ ਲੱਗ ਕੇ ਸੂਟ ਬਣੇਗਾ, ਤੁਸੀਂ ਫੁੱਲ ਵੈਲ ਲਾਈਨਿੰਗ ਲਗਾ ਸਕਦੇ ਹੋ ਜੀ। ਠੀਕ ਹੈ, ਕਾਟਨ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਇਹ ਸੈਲਫ ਬਣਿਆ ਹੋਇਆ। ਹਾਂਜੀ, ਨੈਕਸਟ ਇਹ ਵਾਲਾ ਹੈਗਾ ਫਰੋਜੀ ਕਲਰ, ਇਹ ਵੀ ਬਰਾਸੋ ਕਾਟਨ ਦਾ ਹੀ ਹੈ। ਸੇਮ ਇਸ ਦੇ ਵਿੱਚ ਸੈਲਫ ਹੈਗਾ ਜਿਹੜਾ ਉਹ ਬਣਿਆ ਹੋਇਆ। ਇਹਨਾਂ ਤੇ ਤੁਸੀਂ ਐਮਬ੍ਰੋਇਡਰੀ ਕਰਵਾ ਸਕਦੇ ਹੋ, ਲੇਸਿਸ ਨਾਲ ਡਿਜ਼ਾਈਨ ਕਰਵਾ ਸਕਦੇ ਹੋ, ਬਹੁਤ ਸੋਹਣੇ ਲੱਗਣੇ ਨੇ। ਹਰ ਏਜ ਗਰੁੱਪ ਦੇ ਲਈ ਕਲਰਸ ਨੇ ਇਹਨਾਂ ਦੇ ਵਿੱਚ ਵੀ ਆਪਣੇ ਕੋਲ। ਹਾਂਜੀ, ਇਹ ਵੀ ਬਰਾਸੋ ਕਾਟਨ ਦੇ ਵਿੱਚ ਹੀ ਹੈ। ਇਸ ਦਾ ਥੋੜ੍ਹਾ ਜਿਹਾ ਸੈਲਫ ਹੈਗਾ ਜਿਹੜਾ ਅਲੱਗ ਹੈ ਉਹਨਾਂ ਸੂਟਸ ਦੇ ਨਾਲੋਂ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਜੀ ਸੂਟ, ਤੁਸੀਂ ਉਹੀ ਆਪਣੇ ਲਈ ਸਿਲੈਕਟ ਕਰ ਸਕਦੇ ਹੋ। ਅੱਗੇ ਇਹ ਵਾਲਾ ਜੀ ਆਫ ਵਾਈਟ ਕਲਰ, ਇਸ ਤਰ੍ਹਾਂ ਦੇ ਨਾਲ ਇਸ ਦਾ ਸੈਲਫ ਆ ਜਿਹੜਾ ਉਹ ਇਸ ਤਰ੍ਹਾਂ ਰਹੇਗਾ। ਹਾਂਜੀ, ਅੱਗੇ ਰਹਿਣਾ ਜੀ ਕਾਟਨ ਦਾ ਸਟੱਫ, ਚੈੱਕ ਦੇ ਵਿੱਚ ਰੂਬੀ ਚੈੱਕ ਰਹੇਗਾ। ਬਹੁਤ ਹੀ ਵਧੀਆ ਕੁਆਲਿਟੀ ਦਾ ਸਟੱਫ ਹੁੰਦਾ ਜੀ ਇਹ, ਬਣੇਗਾ ਲਾਈਨਿੰਗ ਲੱਗ ਕੇ ਹੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹਨਾਂ ਦੇ ਵਿੱਚੋਂ ਵੀ ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ ਹੈ ਤੁਸੀਂ ਆਪਣੇ ਲਈ ਸਿਲੈਕਟ ਕਰ ਸਕਦੇ ਹੋ ਤੇ ਐਮਬ੍ਰੋਇਡਰੀ ਕਰਵਾ ਸਕਦੇ ਹੋ। ਹਾਂਜੀ, ਅੱਗੇ ਪਿਸਤਾ ਟੋਨ ਦੇ ਵਿੱਚ ਇਸ ਤਰ੍ਹਾਂ ਦੇ ਨਾਲ। ਇਸ ਤਰ੍ਹਾਂ ਤੁਸੀਂ ਚੈੱਕ ਆ ਜਿਹੜਾ ਨੇੜੇ ਤੋਂ ਦੇਖ ਸਕਦੇ ਹੋ, ਪ੍ਰੋਪਰ ਤੁਹਾਨੂੰ ਸਟੈਂਪ ਦੇ ਨਾਲ ਕੱਪੜਾ ਮਿਲ ਰਿਹਾ ਇਹ। ਹਾਂਜੀ, ਅੱਗੇ ਇਹ ਵਾਲਾ ਯੈਲੋ ਕਲਰ, ਲੈਮਨ ਜਿਹਾ ਯੈਲੋ ਹੈ, ਇਸ ਦੇ ਵਿੱਚ ਵੀ ਚੈੱਕ ਬਣਿਆ ਹੋਇਆ। ਸਾਰੇ ਚੈੱਕ ਵਾਲੇ ਰਹਿਣਗੇ ਜੀ ਹੁਣ ਇਹ। ਹਾਂਜੀ, ਅੱਗੇ ਵਾਲਾ ਹੈਗਾ ਪਿੰਕ ਕਲਰ, ਇਹ ਥੋੜ੍ਹਾ ਜਿਹਾ ਡਾਰਕ ਕਲਰ ਹੈ, ਤੁਹਾਡੇ ਕੋਲ ਲਾਈਟ ਆ ਰਿਹਾ, ਇੰਨਾ ਲਾਈਟ ਕਲਰ ਨਹੀਂ ਹੈ ਜਿੰਨਾ ਤੁਹਾਡੇ ਕੋਲ ਆ ਰਿਹਾ। ਹਾਂਜੀ, ਅੱਗੇ ਇਹ ਵੀ ਸੈਲਫ ਦੇ ਵਿੱਚ ਸਟੱਫ ਆਉਂਦਾ ਐਸ ਕੇ ਦਾ, ਬਹੁਤ ਵਧੀਆ ਸਟੱਫ ਹੈ ਇਹ ਵੀ। ਇਸ ਨੂੰ ਤੁਸੀਂ ਵਿਦਆਊਟ ਲਾਈਨਿੰਗ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ। ਵੈਸੇ ਤਾਂ ਅਸੀਂ ਤਾਂ ਤੁਹਾਨੂੰ ਰਿਕਮੈਂਡ ਕਰਦੇ ਹਾਂ ਕਿ ਸਾਰੇ ਕੱਪੜੇ ਹੀ ਆ ਜਿਹੜੇ ਤੁਸੀਂ ਐਮਬ੍ਰੋਇਡਰੀ ਜਦੋਂ ਕਰਵਾ ਲੈਂਦੇ ਹੋ ਤਾਂ ਲਾਈਨਿੰਗ ਲਗਵਾ ਲਿਆ ਕਰੋ, ਫੁੱਲ ਵੈਲ ਲਗਾ ਲਿਆ ਕਰੋ, ਅਗਰ ਤੁਹਾਨੂੰ ਟਾਫਟਾ ਲੱਗਦਾ ਹੁੰਦਾ ਥੋੜ੍ਹਾ ਹੈਵੀ ਹੋ ਜਾਂਦਾ। ਇਸ 'ਤੇ ਵੀ ਆਪਾਂ ਹੋਰ ਵੀ ਕਲਰਸ ਲੈ ਕੇ ਆਵਾਂਗੇ। ਇਹ ਯੈਲੋ ਕਲਰ, ਇਸ ਦੇ ਵਿੱਚ ਨਾ ਤੁਹਾਨੂੰ ਆਪਾਂ ਕਲੋਜ਼ ਲੁੱਕ ਦਿੰਨੇ ਆ ਸੈਲਫ ਦੀ, ਕਿਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਪ੍ਰਿੰਟ, ਇਸ ਤਰ੍ਹਾਂ ਤੁਸੀਂ ਦੇਖ ਪਾ ਰਹੇ ਹੋ। ਠੀਕ ਹੈ, ਖਾਦੀ ਵਾਂਗ ਇਸ ਦਾ ਟੈਕਸਚਰ ਹੁੰਦਾ। ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਹੁਣ ਅੱਗੇ ਮਿਲਦੇ ਰਵਾਂਗੇ ਸਮਰ ਵਾਲੇ ਸੂਟਸ ਦੇ ਨਾਲ। ਪਾਰਟੀ ਵੇਅਰ ਸੂਟਸ ਚੱਲਦੇ ਹੀ ਰਹਿਣਗੇ ਐਮਬ੍ਰੋਇਡਰੀ ਵਾਲੇ। ਸੋ ਤੁਸੀਂ ਆਪਣੇ ਆਰਡਰਸ ਹੈਗੇ ਨੇ ਜਿਹੜਾ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਉਸ ਦੇ ਉੱਪਰ ਬੁੱਕ ਕਰ ਸਕਦੇ ਹੋ। ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਆਪਣੇ ਲਈ ਸਿਲੈਕਟ ਕਰੋ।